ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਬੀਤੇ ਦਿਨੀ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬੇਸ਼ੱਕ ਸਿੱਧੂ ਮੂਸੇਵਾਲਾ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਨਾਮ ਨੂੰ ਤਾਜ਼ਾ ਰੱਖਣ ਲਈ ਨੌਜਵਾਨਾਂ ਅਤੇ ਸਮਾਜ ਸੇਵੀ ਲੋਕਾਂ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਦੇ ਚੱਲਦੇ ਅਗਰ ਗੱਲ ਕੀਤੀ ਜਾਵੇ ਤਾਂ Ferozepur ਦੇ ਹਲਕਾ ਗੁਰੂ ਹਰਸਹਾਇ ਵਿੱਚ ਸਿੱਧੂ ਮੂਸੇਵਾਲਾ ਦੇ ਨਾਮ ਤੇ ਪੰਜ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚ ਬੱਚਿਆਂ ਅਤੇ ਨੌਜਵਾਨਾਂ ਨੂੰ ਪੰਜਾਬੀ ਵਿਰਸੇ ਸੰਬੰਧੀ ਪੜ੍ਹਾਇਆ ਜਾਵੇਗਾ। Ferozepur ਦੇ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਵਿੱਚ ਸਮਾਜ ਸੇਵੀ ਹਰਪ੍ਰੀਤ ਸਿੰਘ, ਜਿਨ੍ਹਾਂ ਦਾ ਕਿਸਾਨੀ ਅੰਦੋਲਨ ਵਿੱਚ ਵੀ ਪੂਰਾ ਸਹਿਯੋਗ ਰਿਹਾ ਹੈ, ਉਹਨਾਂ ਵੱਲੋਂ ਪੰਜ ਲਾਇਬ੍ਰੇਰੀਆਂ ਬਣਾਈ ਜਾ ਰਹੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸਿੱਧੂ ਮੂਸੇਵਾਲਾ ਦੇ ਨਾਮ ਤੇ ਪੂਰੇ ਪੰਜਾਬ ਵਿੱਚ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਸ਼ੁਰੂਆਤ ਜਿਹੜੀ ਉਹ ਗੁਰੂ ਹਰਸਹਾਇ ਤੋਂ ਕੀਤੀ ਜਾ ਰਹੀ ਹੈ, ਜਿੱਥੇ ਤਿੰਨ ਲਾਇਬ੍ਰੇਰੀਆਂ ਸਿੱਧੂ ਮੂਸੇਵਾਲਾ ਦੇ ਨਾਮ ਤੇ ਅਤੇ ਦੋ ਪੰਜਾਬੀ ਗਾਇਕ ਬੱਬੂ ਮਾਨ ਦੇ ਨਾਮ ਤੇ ਬਣਾਈਆਂ ਜਾ ਰਹੀਆਂ ਨੇ। ਹਰਪ੍ਰੀਤ ਨੇ ਦੱਸਿਆ ਕਿ ਇਹਨਾਂ ਲਾਇਬ੍ਰੇਰੀਆਂ ਵਿੱਚ ਬੱਚਿਆਂ ਅਤੇ ਨੌਜਵਾਨਾਂ ਲਈ ਕਿਤਾਬਾਂ ਰੱਖ ਉਹਨਾਂ ਨੂੰ ਸਿੱਧੂ ਮੂਸੇਵਾਲਾ ਅਤੇ ਪੰਜਾਬੀ ਵਿਰਸੇ ਅਤੇ ਪੰਜਾਬ ਸੰਬੰਧੀ ਹਰ ਜਾਣਕਾਰੀ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਡਿਸਟ੍ਰਿਕਟ Ferozepur ਦੇ ਗੋਲੂ ਕਾ ਮੋੜ ਪਿੰਡ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਆਪਣੇ ਗੁਰੂ ਸਾਹਿਬ ਹਲਕੇ ਦੇ ਵਿੱਚ ਪੰਜ libraries ਬਣਾਉਣ ਜਾ ਰਿਹਾ, ਜਿਹੜੀਆਂ ਤਿੰਨ ਸਿੱਧੂ ਮੂਸੇਵਾਲਾ ਜੀ ਹੋਰਾਂ ਦੇ ਨਾਮ 'ਤੇ ਹੋਣਗੀਆਂ ਤੇ ਦੋ libraries ਨੇ ਉਹ ਬੱਬੂ ਮਾਨ ਜੀ ਹੋਰਾਂ ਦੇ ਨਾਮ 'ਤੇ ਬਣਾਈਆਂ ਜਾਣਗੀਆਂ। ਇਹਦੇ ਪਿੱਛੇ ਮੇਰਾ ਮਕਸਦ ਇਹ ਹੈ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੈ, ਕਿਉਂਕਿ ਮੈਂ ਬਹੁਤ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰਨੀ ਚਾਹੁੰਦਾ, ਕਿ ਆਪਾਂ ਸਿੱਧੂ ਮੂਸੇਵਾਲਾ ਦੀਆਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਖਬਰਾਂ ਸੁਣ ਰਹੇ ਹਾਂ ਤੇ ਆਪਾਂ ਉਹਨਾਂ ਬਾਰੇ ਕੋਈ ਮੇਰੇ ਵੱਲੋਂ ਸ਼ਬਦ ਕਹਿਣੇ ਇਹ ਕਹ ਲਓ ਬੇਮਾਇਨੇ ਨੇ ਕਿ ਉਹ ਕਿੱਦਾਂ ਦੇ ਇਨਸਾਨ ਸੀ ਤੇ ਉਹਨਾਂ ਨੇ ਕਿੱਦਾਂ ਦਾ ਗਾਇਆ। ਉਹਨਾਂ ਨੇ ਬਹੁਤ ਵਧੀਆ ਕੰਟੈਂਟ ਗਾਇਆ, ਪੰਜਾਬ ਦੇ ਦਰਦ ਨੂੰ ਬਿਆਨ ਕੀਤਾ, ਪੰਜਾਬ ਨਾਲ ਹੋ ਰਹੇ ਧੱਕੇ ਨੂੰ ਬਿਆਨ ਕੀਤਾ ਤੇ ਪੰਜਾਬ ਦੀ ਖੂਬਸੂਰਤੀ ਬਾਰੇ ਵੀ ਉਹਨਾਂ ਨੇ ਕਿਹਾ ਕਿ ਪੰਜਾਬ ਕਿਵੇਂ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਬਹਾਦਰਾਂ ਦਾ ਜਿਹੜਾ ਹੈਗਾ ਸਟੇਟ ਹੈ। ਤੇ ਮੈਂ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਜਿਹੜੀ ਹੈ ਜੋ ਮੇਰੇ ਮਨ ਦੇ ਵਿੱਚ ਆਈ ਹੈ ਤਾਂ ਇਹੀ ਹੈ ਕਿ ਆਪਾਂ ਉਹਨਾਂ ਦੀ ਆਈਡੀਓਲੋਜੀ ਨੂੰ ਜੋ ਉਹ ਸੋਚਦੇ ਸੀ ਜਾਂ ਜੋ ਕਰਨਾ ਚਾਹੁੰਦੇ ਸੀ, ਉਹਦੇ ਵਿੱਚ ਇਹ ਹੈ ਕਿ ਬੱਚੇ ਜਿਹੜੇ ਹੈਗੇ ਉਹ ਚੰਗੇ ਕੰਟੈਂਟ ਨਾਲ ਜੁੜਨ, ਪੰਜਾਬ ਦੇ ਇੱਕ ਸੱਚੇ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰਨ, ਕਿਉਂਕਿ ਆਪਾਂ ਨੂੰ ਪਤਾ ਕਿ ਸਕੂਲਾਂ ਕਾਲਜਸ ਦੇ ਵਿੱਚ ਸਟੇਟ ਦੁਆਰਾ ਕਿੱਦਾਂ ਜਿਹੜੇ ਸਾਡੇ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਤੇ ਗਲਤ ਜਿਹੜਾ ਹੈਗਾ ਚੀਜ਼ਾਂ ਦਾ ਪ੍ਰਚਾਰ ਕੀਤਾ ਜਾ ਰਿਹਾ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੱਦਾਂ ਮੋਹਾਲੀ ਦੇ ਵਿੱਚ ਬਲਦੇਵ ਸਿੰਘ ਸਿਰਸਾ ਜੀ ਹੋਰਾਂ ਦੁਆਰਾ ਇੱਕ ਉੱਥੇ ਧਰਨਾ ਲਾਇਆ ਗਿਆ ਸੀ ਕਿ ਕਿੱਦਾਂ ਉਹ ਸਾਡੇ ਇਤਿਹਾਸ ਨੂੰ ਖਰਾਬ ਕਰ ਰਹੇ ਨੇ। ਤੇ ਮੈਂ ਇੱਕ ਉਹਨਾਂ ਨੂੰ ਚੰਗੇ ਇਤਿਹਾਸ ਤੋਂ ਜਾਣੂ ਕਰਾਉਣ ਲਈ ਜਿਹੜਾ ਹੈਗਾ libraries ਬਣਾਉਣਾ ਚਾਹੁੰਦਾ, ਜਿਹਦੇ ਵਿੱਚ ਸਿਰਫ ਤੋਂ ਸਿਰਫ ਜਿਹੜਾ ਪੰਜਾਬ ਦਾ, ਪੰਜਾਬ ਦੇ ਯੋਧਿਆਂ ਦਾ ਤੇ ਸੱਚਾ ਜਿਹੜਾ ਇਤਿਹਾਸ ਜਿਹੜਾ ਹੈਗਾ ਪੜ੍ਹਾਇਆ ਜਾਊਗਾ। ਉਹਦੇ ਲਈ ਜਿਹੜੀ ਮੇਰੀ ਬੁੱਧੀਜੀਵੀਆਂ ਨਾਲ ਮੀਟਿੰਗਸ ਚੱਲ ਰਹੀਆਂ ਨੇ, ਜੋ ਰਿਕਮੈਂਡ ਕਰਨਗੇ ਉਹੀ ਉੱਥੇ ਬੁੱਕਸ ਰੱਖੀਆਂ ਜਾਣਗੀਆਂ। ਤੇ ਮੇਰੀ ਜਿਹੜੀ ਹੈਗੀ ਹੈ ਉਹ ਸ਼ੁਭਦੀਪ ਨੂੰ ਜਿਹੜੀ ਆ ਮੇਰੇ ਵੱਲੋਂ ਜਿਹੜੀ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਲੋਕ ਨੇ ਜਿਹੜੇ ਜਿਹੜੇ ਸਾਡੇ ਪੰਜਾਬ ਨੇ ਜਾਂ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਜਿਵੇਂ ਉਹਨਾਂ ਦੇ ਮਾਤਾ ਪਿਤਾ ਨੇ ਜ਼ਿਕਰ ਕੀਤਾ ਹੈ ਕਿ ਆਪਾਂ ਸਾਰਿਆਂ ਨੇ ਰੁੱਖ ਵੀ ਲਾਉਣੇ ਹੈ ਤੇ ਆਪਾਂ ਉਹਨਾਂ ਦੀ ਸੋਚ ਨਾਲ ਵੀ ਜੁੜਨਾ ਹੈ, ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਇੱਕ ਜ਼ਰੂਰ ਸਿੱਧੂ ਚਲੇ ਗਿਆ, ਅੱਗੇ ਆਉਣ ਵਾਲੇ 'ਚ ਸਾਡਾ ਪੰਜਾਬ ਦਾ ਹਰੇਕ ਸਿੱਧੂ ਮੂਸੇਵਾਲਾ ਹੋਣਾ ਚਾਹੀਦਾ, ਤਾਂ ਜੋ ਜਿਹੜਾ ਸਾਡਾ ਪੰਜਾਬ ਹੈ ਉਹ ਜਿੱਦਾਂ ਉਹਦਾ ਸੋਚ ਉਹਨਾਂ ਦੀ ਸੀਗੀ ਜਾਂ ਜਿੱਦਾਂ ਦਾ ਉਹ ਚਾਹੁੰਦੇ ਸੀ, ਉੱਦਾਂ ਦਾ ਆਪਾਂ ਉਹਨੂੰ ਸਿਰਜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਹੋਰ ਪੰਜਾਬੀ ਜਿਹੜੇ ਗਾਇਕ ਆ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਆਸ਼ਕੀ ਤੋਂ ਜਾਂ ਇਸ਼ਕ ਮੁਸ਼ਕ ਤੋਂ ਇਲਾਵਾ, ਕੋਈ ਲੜਾਈ ਝਗੜਿਆਂ ਦੇ ਗੀਤ ਬੋਲਣ ਤੋਂ ਇਲਾਵਾ ਵੀ ਜਿਹੜੀ ਹੈਗੇ ਪੰਜਾਬ ਦੇ ਵਿੱਚ ਗਾਇਕੀ ਸੁਣੀ ਜਾ ਸਕਦੀ ਹੈ। ਇਹ ਸਿੱਧੂ ਮੂਸੇ ਜੀ ਵਾਲਾ ਉਹਨਾਂ ਨੇ ਸਾਬਤ ਕੀਤਾ, ਕਿਉਂਕਿ ਉਹਨਾਂ ਦੇ ਪਹਿਲੇ ਗੀਤ ਤੋਂ ਲੈ ਕੇ ਜੋ ਉਹਨਾਂ ਦਾ ਐਸ ਵਾਈ ਐਲ ਅਖੀਰ 'ਚ ਗੀਤ ਆਉਣਾ, ਉਦੋਂ ਤੱਕ ਉਹਨਾਂ ਨੇ ਸਿਰਫ ਤੋਂ ਸਿਰਫ ਜਿਹੜਾ ਹੈਗਾ ਇੱਕ ਲੋਕਾਂ ਨੂੰ ਮੈਸੇਜ ਦਿੱਤਾ ਅਤੇ ਚੰਗਾ ਮੈਸੇਜ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਕੋਈ ਨਸ਼ੇ ਦੀ ਗੱਲ ਨਹੀਂ ਕੀਤੀ ਅਤੇ ਕੋਈ ਉਹਨਾਂ ਨੇ ਕੋਈ ਬੱਚਿਆਂ ਨੂੰ ਕਿਸੇ ਹੋਰ ਇਸ਼ਕ ਵੱਲ ਨਹੀਂ ਤੋਰਿਆ। ਉਹਨਾਂ ਨੇ ਸਿਰਫ ਤੋਂ ਸਿਰਫ ਪੰਜਾਬ ਦੀ ਖੂਬਸੂਰਤੀ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਜੋ ਕਿ ਇੱਕ ਬਹੁਤ ਵੱਡਾ ਉਪਰਾਲਾ। ਅਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਪੰਜਾਬ ਦੇ ਸਿੰਗਰ ਹੈ ਕਿ ਉਹ ਕਹਿੰਦੇ ਆ ਕਿ ਲੋਕ ਨਹੀਂ ਸੁਣਦੇ, ਪਰ ਮੈਂ ਇਹ ਗੱਲ ਕਹਿਣਾ ਜੇ ਸਿੰਗਰ ਚੰਗਾ ਗਾਉਣਗੇ ਤਾਂ ਲੋਕ ਸੁਣਨਗੇ। ਜਿਵੇਂ ਇਹਦੀ ਐਗਜ਼ਾਮਪਲ ਆਪਾਂ ਦੇਖੀ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਵੀ ਕਿਸਾਨੀ ਦੇ ਬਹੁਤ ਸਾਰੇ ਗੀਤ ਆਏ ਅਤੇ ਸਾਰੇ ਲੋਕਾਂ ਨੇ ਉਹਨਾਂ ਨੂੰ ਬੜਾ ਦਿਲ ਖੋਲ੍ਹ ਕੇ ਪਿਆਰ ਦਿੱਤਾ।
ਕਾਂਗਰਸ ਦੇ ਹਲਕਾ ਇੰਚਾਰਜ ਹਰਪ੍ਰੀਤ ਕੰਬੋਜ ਜੀ ਤੇ ਸਮਾਜ ਸੇਵੀ, ਜੋ ਆਪਣੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਬਹੁਤ ਯੋਗਦਾਨ ਪਾਇਆ ਹੈ ਤੇ ਹਮੇਸ਼ਾ ਹੀ ਕੋਈ ਨਾ ਕੋਈ ਨਵੀਂ ਪਹਿਲ ਕਦਮੀ ਕਰਦੇ ਆ। ਜਿੱਦਾਂ ਪੰਜਾਬ ਦੇ ਸਾਰੇ ਲੋਕ ਮੂਸੇ ਵਾਲੇ ਵਾਸਤੇ ਬਹੁਤ ਕੁਛ ਨਾ ਕੁਛ ਕਰ ਰਹੇ ਹਨ, ਇਹਨਾਂ ਨੇ ਵੀ ਸੋਚਿਆ ਸਾਡੇ ਹਲਕੇ ਗੁਰੂ ਸਾਹਿਬ ਦੇ ਵਿੱਚ ਤਿੰਨ ਲਾਈਬ੍ਰੇਰੀ ਉਹਨਾਂ ਦੇ ਨਾਮ ਤੇ ਬਣਾ ਰਹੇ ਸਿੱਧੂ ਮੂਸੇਵਾਲਾ ਦੇ, ਤੇ ਦੋ ਬਣਾ ਰਹੇ ਬੱਬੂ ਮਾਨ ਨਾਮ ਤੇ। ਮੂਸੇਵਾਲੇ ਦੇ ਚਲੋ ਕਹਿੰਦੇ ਵੀ ਮਰ ਕੇ ਉਸ ਤੋਂ ਬਾਅਦ ਜੋ ਲੋਕ ਉਹਨਾਂ ਨੂੰ ਯਾਦ ਰੱਖਣ, ਉਹਦੇ ਵਾਸਤੇ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇ ਤੇ ਹਰ ਬੰਦਾ ਉਸ ਦੇ ਹਿਸਾਬ ਨਾਲ ਬੰਦਾ ਯਾਦ ਰੱਖੂਗਾ ਉਹਨਾਂ ਨੂੰ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੈਸੇਜ ਆਹੀ ਆ ਬਈ ਵੱਧ ਤੋਂ ਵੱਧ ਕਿਤਾਬਾਂ ਵੱਲ ਪ੍ਰੇਰਿਤ ਹੋਇਆ ਜਾਵੇ। ਕਿਤਾਬਾਂ ਦੇ ਵਿੱਚੋਂ ਸਾਨੂੰ ਆਪਣਾ ਪੁਰਾਣਾ ਇਤਿਹਾਸ ਪੜ੍ਹਨਾ ਚਾਹੀਦਾ, ਜਿਹੜਾ ਪੁਰਾਣਾ ਗੁਰੂਆਂ ਪੀਰਾਂ ਦਾ ਹੈਗਾ, ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।